ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਸਬਕ ਜ਼ਿੰਦਗੀ ਦੇ ਦਿਨ ਚਾਲੀਵਾਂ ਅੰਮ੍ਰਿਤ ਦੇ ਨਾਲ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋ ਤੇ ਮੈਂ ਵੀ ਬਿਲਕੁਲ ਠੀਕ ਠਾਕ ਹਾਂ। ਸੋ ਅੱਜ ਦਾ ਜ਼ਿੰਦਗੀ ਦਾ ਸਬਕ ਜਿਹੜਾ ਹੈਗਾ ਏ, ਉਹ ਹੈਗਾ ਜੀ ਚੁੱਪ। ਚੁੱਪ ਕਿੰਨੀ ਕੁ ਜ਼ਰੂਰੀ ਹੈ, ਕਿੱਥੇ ਜ਼ਰੂਰੀ ਹੈ, ਕਿੱਥੇ ਨਹੀਂ ਜ਼ਰੂਰੀ ਹੈਗੀ, ਆਪਾਂ ਆਪਣੀ ਸਮਝ ਦੇ ਅਨੁਸਾਰ ਅੱਜ ਉਸ ਗੱਲ ਦੇ ਉੱਪਰ ਚਰਚਾ ਕਰਾਂਗੇ। ਤੇ ਜੇ ਤੁਹਾਡੀ ਸਮਝ ਦੇ ਅਨੁਸਾਰ ਕੁਝ ਹੋਰ ਹੋਵੇ ਤਾਂ ਉਹ ਵੀ ਟਿੱਪਣੀਆਂ ਜ਼ਰੂਰ ਦੱਸਿਆ ਕਰੋ, ਕਿਉਂਕਿ ਮੈਨੂੰ ਹਮੇਸ਼ਾ ਲੱਗਦਾ ਹੁੰਦਾ ਕਿ ਹਰੇਕ ਦਾ ਜ਼ਿੰਦਗੀ ਨੂੰ ਵੇਖਣ ਦਾ ਨਜ਼ਰੀਆ ਵੱਖਰਾ ਹੁੰਦਾ ਤੇ ਮੈਨੂੰ ਵਧੀਆ ਲੱਗਦਾ ਜਦੋਂ ਮੈਨੂੰ ਵੱਖਰੇ ਵੱਖਰੇ ਨਜ਼ਰੀਏ ਵੇਖਣ ਨੂੰ ਮਿਲਦੇ ਨੇ। ਤੇ ਜੇ ਤੁਸੀਂ ਚੈਨਲ ਤੇ ਪਹਿਲੀ ਵਾਰੀ ਆਏ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ, ਕਿਉਂਕਿ ਸਬਸਕ੍ਰਾਈਬ ਕਰਨ ਦੇ ਨਾਲ ਮੇਰਾ ਚੈਨਲ ਜਿਹੜਾ ਹੈਗਾ ਹੋਰ ਬਹੁਤੇ ਲੋਕਾਂ ਤੱਕ ਪਹੁੰਚੇਗਾ ਤੇ ਸਬਕ ਜ਼ਿੰਦਗੀ ਦੇ ਜਿਹੜੇ ਨੇ ਉਹ ਹੋਰ ਫੈਲਣਗੇ ਤੇ ਹੋਰ ਆਪਾਂ ਨੂੰ ਹੋਰ ਸਬਕ ਮਿਲਣਗੇ। ਸੋ ਜ਼ਿੰਦਗੀ ਦੇ ਵਿੱਚ ਚੁੱਪ ਕਿੰਨੀ ਕੁ ਜ਼ਰੂਰੀ ਹੈਗੀ ਏ, ਇਸ ਗੱਲ ਦੀ ਜਿਹੜਾ ਪ੍ਰਮਾਣ ਆ ਉਹ ਗੁਰਬਾਣੀ ਨੇ ਵੀ ਦੇ ਦਿੱਤਾ ਹੈਗਾ ਏ। ਸੋ ਗੁਰਬਾਣੀ ਵੀ ਕਹਿੰਦੀ ਹੈਗੀ ਏ, ਕਹਿੰਦੇ ਜਿੱਥੇ ਬੋਲਣ ਹਾਰੀਏ ਤਿੱਥੇ ਚੰਗੀ ਚੁੱਪ। ਸੋ ਜਿੱਥੇ ਤੁਹਾਡੇ ਬੋਲਣ ਨਾਲ ਕੋਈ ਫਰਕ ਨਹੀਂ ਪੈਂਦਾ ਹੈਗਾ ਕਿਸੇ ਨੂੰ, ਕਿਸ ਜਿੱਥੇ ਤੁਹਾਡੇ ਬੋਲਣ ਦੇ ਜਾਂ ਨਾ ਬੋਲਣ ਦੇ ਕੋਈ ਮਤਲਬ ਵਜੂਦ ਹੀ ਨਹੀਂ ਰਹਿ ਜਾਂਦੇ ਹੈਗੇ, ਉੱਥੇ ਚੁੱਪ ਚੰਗੀ ਹੁੰਦੀ ਏ। ਜਿੱਥੇ ਤੁਹਾਨੂੰ ਲੱਗਦਾ ਕਿ ਸਾਹਮਣੇ ਵਾਲੇ ਬੰਦੇ ਤੇ ਕੋਈ ਅਸਰ ਨਹੀਂ ਹੋਣ ਵਾਲਾ ਹੈਗਾ, ਚਾਹੇ ਮੈਂ ਬੋਲਾਂ ਚਾਹੇ ਨਾ ਬੋਲਾਂ, ਉੱਥੇ ਆਪਣੇ ਕੀਮਤੀ ਬੋਲਾਂ ਨੂੰ ਵਿਅਰਥ ਨਾ ਗਵਾਇਆ ਕਰੋ, ਉੱਥੇ ਆਪਣੀ ਐਨਰਜੀ ਨੂੰ ਨਾ ਵੇਸਟ ਕਰਿਆ ਕਰੋ, ਕਿਉਂਕਿ ਜਦੋਂ ਤੁਸੀਂ ਬੋਲ ਦਿੰਦੇ ਹੋ ਤੇ ਤੁਹਾਨੂੰ ਪਤਾ ਵੀ ਅਗਲੇ ਬੰਦੇ ਤੇ ਕੋਈ ਅਸਰ ਤੇ ਹੋਣ ਵਾਲਾ ਹੈ ਨਹੀਂਗਾ। ਸੋ ਉਹ ਜਦੋਂ ਤੁਸੀਂ ਬੋਲ ਹੀ ਮਤਲਬ ਆਪਣੀ ਐਨਰਜੀ ਸਾਰੀ ਉਸ ਬੰਦੇ ਦੇ ਉੱਪਰ ਪਾ ਦਿੱਤੀ ਹੈਗੀ ਏ ਤੇ ਤੁਹਾਨੂੰ ਜਦੋਂ ਰਿਟਰਨ ਉਹਦੇ ਤੋਂ ਕੁਝ ਨਹੀਂ ਮਿਲਣਾ ਹੈਗਾ, ਬਾਉਂਸ ਬੈਕ ਤੁਹਾਡੇ ਕੋਲ ਕੁਝ ਵੀ ਨਹੀਂ ਆਉਣਾ ਹੈਗਾ, ਤੇ ਫਿਰ ਉਸ ਤੋਂ ਬਾਅਦ ਤੁਸੀਂ ਆਪਣੇ ਬੋਲਾਂ ਨੂੰ ਲੱਗੇਗਾ ਕਿ ਇਹ ਮੇਰੇ ਬੋਲਾਂ ਦੀ ਤਾਂ ਕੋਈ ਕੀਮਤ ਹੀ ਨਹੀਂ ਰਹੀ ਹੈਗੀ। ਸੋ ਤੁਹਾਨੂੰ ਆਪਣੀ ਸੋਚ ਦੇ ਉੱਪਰ ਸ਼ੱਕ ਹੋਣ ਲੱਗ ਪਵੇਗਾ ਕਿ ਮੈਂ ਪਤਾ ਨਹੀਂ ਕਿੱਥੇ ਗਲਤ ਸਾਂ, ਪਰ ਐਕਚੁਅਲ ਦੇ ਵਿੱਚ ਤੁਸੀਂ ਗਲਤ ਨਹੀਂ ਸੀ ਹੈਗੇ, ਤੁਸੀਂ ਆਵਾਜ਼ ਹੀ ਗਲਤ ਜਗ੍ਹਾ ਤੇ ਜਾ ਕੇ ਮਾਰੀ ਹੈ, ਜਿੱਥੋਂ ਤੁਹਾਨੂੰ ਵਾਪਸੀ ਦੇ ਵਿੱਚ ਕੋਈ ਆਵਾਜ਼ ਨਹੀਂ ਮਿਲਣੀ ਹੈਗੀ, ਜਿੱਥੋਂ ਤੁਹਾਨੂੰ ਕੋਈ ਵੀ ਜਿਹੜਾ ਇਫੈਕਟ ਹੈ ਤੁਹਾਡੇ ਬੋਲਾਂ ਦਾ ਤੁਹਾਨੂੰ ਸਾਹਮਣੇ ਨਜ਼ਰ ਨਹੀਂ ਆਉਣਾ ਹੈਗਾ। ਦੂਜੀ ਗੱਲ, ਜਿੱਥੇ ਤੁਹਾਨੂੰ ਇਹ ਨਾ ਪਤਾ ਹੋਵੇ ਕਿ ਅਗਲੇ ਬੰਦੇ ਦਾ ਸੁਭਾਅ ਕਿਹੋ ਜਿਹਾ ਹੈਗਾ ਏ, ਮੈਂ ਪਹਿਲਾਂ ਹੀ ਗੱਲ ਕੀਤੀ ਵੀ ਜਿੱਥੇ ਤੁਹਾਨੂੰ ਆਵਾਜ਼ ਨਹੀਂ ਆਉਣੀ ਹੈਗੀ ਤੇ ਇਹ ਗੱਲ ਦਾ ਤੁਹਾਨੂੰ ਜੇ ਪਹਿਲਾਂ ਹੀ ਪਤਾ ਲੱਗ ਜੇ ਤੇ ਫਿਰ ਤੇ ਤੁਸੀਂ ਬੋਲੋਗੇ ਹੀ ਨਾ। ਪਰ ਜੇ ਤੁਹਾਨੂੰ ਇਹ ਹੀ ਨਹੀਂ ਪਤਾ ਹੈਗਾ ਵੀ ਅਗਲੇ ਬੰਦੇ ਦਾ ਸੁਭਾਅ ਕਿਹੋ ਜਿਹਾ ਹੈਗਾ ਏ, ਹੋ ਸਕਦਾ ਜਵਾਬ ਦੇ ਵੀ ਦੇਵੇ, ਹੋ ਸਕਦਾ ਨਾ ਵੀ ਦੇਵੇ, ਪਰ ਉਸ ਤੋਂ ਪਹਿਲਾਂ ਤੁਹਾਡੀ ਚੁੱਪ ਪਹਿਲਾਂ ਜ਼ਰੂਰੀ ਹੁੰਦੀ ਏ। ਪਹਿਲਾਂ ਤੁਸੀਂ ਅਗਲੇ ਨੂੰ ਆਬਜ਼ਰਵ ਕਰੋ ਕਿ ਉਹ ਕਿਹੜੇ ਸੁਭਾਅ ਦਾ ਮਾਲਕ ਹੈਗਾ, ਕਿ ਇਹ ਉਹ ਸੁਭਾਅ ਏ ਜਿਹਦੇ ਵਿੱਚ ਮੈਨੂੰ ਮੁੜ ਕੇ ਕੋਈ ਆਵਾਜ਼ ਨਹੀਂ ਆਉਣੀ ਹੈਗੀ, ਜਾਂ ਇਹ ਉਹ ਸੁਭਾਅ ਏ ਜਿਹਦੇ ਨਾਲ ਅਗਰ ਮੈਂ ਗੱਲਬਾਤ ਕਰਾਂ ਤੇ ਉਹ ਗੱਲ ਦੇ ਕੋਈ ਜਿਹੜੇ ਨੇ ਉਹ ਤਰਕ ਨਿਕਲ ਕੇ ਆਉਣ ਤੇ ਕੋਈ ਇੱਥੇ ਹੈਲਦੀ ਜਿਹੜੀ ਡਿਸਕਸ਼ਨ ਹੋ ਸਕੇਗੀ। ਸੋ ਉੱਥੇ ਜਿੱਥੇ ਤੁਸੀਂ ਜਾਣਦੇ ਨਹੀਂ ਹੈਗੇ, ਪਹਿਲਾਂ ਚੁੱਪ ਚੰਗੀ ਹੁੰਦੀ ਏ, ਆਬਜ਼ਰਵ ਕਰੋ ਉਹਨੂੰ, ਸਾਹਮਣੇ ਵਾਲੇ ਬੰਦੇ ਨੂੰ ਜਾਣੋ, ਪਛਾਣੋ, ਉਹਦੇ ਸੁਭਾਅ ਦਾ ਪਤਾ ਕਰੋ, ਫਿਰ ਉਸ ਤੋਂ ਬਾਅਦ ਦੇਖੋ ਵੀ ਇੱਥੇ ਬੋਲਣਾ ਜ਼ਰੂਰੀ ਹੈ ਕਿ ਨਹੀਂ ਹੈਗਾ।
ਤੇ ਤੀਜੀ ਗੱਲ, ਜਿੱਥੇ ਤੁਹਾਨੂੰ ਕਿਸੇ ਚੀਜ਼ ਦੀ ਅਧੂਰੀ ਜਾਣਕਾਰੀ ਹੋਵੇ, ਇੱਕ ਤਾਂ ਇਨਸਾਨ ਦੀ ਅਧੂਰੀ ਜਾਣਕਾਰੀ ਹੋ ਗਈ, ਦੂਜੀ ਗੱਲ ਕਿਸੇ ਟੌਪਿਕ ਤੇ ਗੱਲ ਛਿੜੀ ਹੋਈ ਤੇ ਤੁਹਾਨੂੰ ਉਸ ਟੌਪਿਕ ਬਾਰੇ ਨਹੀਂ ਪਤਾ ਹੈਗਾ ਕੁਝ ਵੀ, ਜਾਂ ਜੇ ਪਤਾ ਵੀ ਹੈ ਵੇ ਤੇ ਉਹ ਅਧੂਰਾ ਜਿਹਾ ਗਿਆਨ ਪਤਾ ਹੈ ਤੇ ਤੁਹਾਨੂੰ ਉਸ ਤੇ ਆਪਣੇ ਆਪ ਨੂੰ ਵੀ ਸ਼ੱਕ ਹੈਗਾ ਵੀ ਪਤਾ ਨਹੀਂ ਮੈਂ ਸਹੀ ਬੋਲਾਂ ਕਿ ਨਾ ਬੋਲਾਂ, ਤਾਂ ਉੱਥੇ ਪਹਿਲਾਂ ਚੁੱਪ ਹੀ ਚੰਗੀ ਹੁੰਦੀ ਏ। ਪਹਿਲਾਂ ਉਸ ਗੱਲ ਦੀ ਪੂਰੀ ਡਿਸਕਸ਼ਨ ਜਿਹੜੀ ਹੈਗੀ ਏ ਜਾਂ ਉਸ ਗੱਲ ਦੀ ਜਿਹੜੀ ਪੂਰੀ ਰਿਸਰਚ ਆ ਉਹ ਕਰ ਲਓ ਕਿ ਕਿੱਥੇ ਇਹ ਗੱਲ ਸਹੀ ਹੈਗੀ ਏ, ਕਿੱਥੇ ਗਲਤ ਹੈਗੀ ਏ, ਉਸ ਤੋਂ ਬਾਅਦ ਹੀ ਬੋਲੋ। ਜੇ ਤੁਹਾਡੇ ਕੋਲ ਜਾਣਕਾਰੀ ਨਹੀਂ ਹੈਗੀ ਤਾਂ ਉੱਥੇ ਚੁੱਪ ਚੰਗੀ ਹੁੰਦੀ ਏ। ਹੁਣ ਮੈਂ ਉਹ ਗੱਲਾਂ ਕੁਝ ਡਿਸਕਸ ਕਰਨੀਆਂ ਚਾਹਾਂਗੀ ਜਿੱਥੇ ਚੁੱਪ ਜਿਹੜੀ ਹੈਗੀ ਤੁਹਾਨੂੰ ਤੋੜਨੀ ਪਵੇਗੀ, ਜਿੱਥੇ ਤੁਹਾਡੀ ਚੁੱਪ ਤੋੜਨ ਦੇ ਨਾਲ ਕਿਸੇ ਦਾ ਭਲਾ ਹੁੰਦਾ ਹੋਵੇ। ਜਿੱਥੇ ਅਗਰ ਤੁਸੀਂ ਬੋਲਦੇ ਹੋ ਤਾਂ ਮਤਲਬ ਇੱਕ ਤਰ੍ਹਾਂ ਦੇ ਨਾਲ ਕਹਿ ਲਓ ਕਿ ਪੂਰੇ ਗਰੁੱਪ ਦਾ, ਪੂਰੀ ਮਤਲਬ ਯੂਨੀਵਰਸ ਦਾ ਭਲਾ ਹੋ ਰਿਹਾ ਹੈਗਾ ਤੁਹਾਡੇ ਬੋਲਣ ਦੇ ਨਾਲ। ਮੈਂ ਯੂਨੀਵਰਸ ਇਹ ਨਹੀਂ ਕਹਿੰਦੀ ਕਿ ਪੂਰੇ ਸੰਸਾਰ ਦਾ ਤੁਸੀਂ ਭਲਾ ਕਰ ਦੋਗੇ ਬੋਲ ਕੇ, ਯੂਨੀਵਰਸ ਇਨ ਦਾ ਸੈਂਸ ਕਿ ਜਿਸ ਜਗ੍ਹਾ ਦੇ ਉੱਪਰ ਤੁਸੀਂ ਖੜੇ ਹੋ ਉਹਦੇ ਨਾਲ ਰਿਲੇਟਡ ਜਿੰਨੇ ਵੀ ਗਰੁੱਪ ਮੈਂਬਰਸ ਨੇ ਜਾਂ ਟੀਮ ਮੈਂਬਰਸ ਨੇ ਉਹਨਾਂ ਦਾ ਭਲਾ ਹੋ ਰਿਹਾ ਹੈਗਾ, ਤਾਂ ਉੱਥੇ ਤੁਸੀਂ ਲੀਡ ਕਰ ਸਕਦੇ ਹੋ, ਉੱਥੇ ਤੁਸੀਂ ਬੋਲ ਸਕਦੇ ਹੋ, ਆਪਣੀ ਚੁੱਪੀ ਨੂੰ ਤੋੜ ਸਕਦੇ ਹੋ, ਆਪਣੇ ਸ਼ਬਦਾਂ ਦਾ ਸਹੀ ਇਸਤੇਮਾਲ ਕਰਕੇ ਕਿਸੇ ਦੇ ਭਲੇ ਵਜੋਂ ਵਰਤ ਸਕਦੇ ਹੋ। ਹਰ ਥਾਂ ਤੇ ਵੀ ਚੁੱਪ ਜ਼ਰੂਰੀ ਨਹੀਂ ਹੁੰਦੀ ਹੈਗੀ। ਸੋ ਜਦੋਂ ਤੁਹਾਡੇ ਅੰਦਰ ਚੁੱਪ ਦੇ ਨਾਲ ਸ਼ੋਰ ਮੱਚਦਾ ਪਿਆ ਹੈ ਨਾ, ਉੱਥੇ ਤੁਹਾਡੀ ਚੁੱਪ ਦਾ ਟੁੱਟਣਾ ਬਹੁਤ ਜ਼ਰੂਰੀ ਹੋ ਜਾਂਦਾ ਹੈ। ਕਈ ਇਨਸਾਨ ਮੈਂ ਵੇਖੇ ਨੇ, ਉਹ ਕਹਿੰਦੇ ਨੇ ਮੈਂ ਤੇ ਹਰ ਗੱਲ ਤੇ ਨਾ ਚੁੱਪ ਵੱਟ ਲੈਂਦੀ ਆ, ਪਰ ਉਹ ਹਰ ਗੱਲ ਤੇ ਚੁੱਪ ਵੱਟਣੀ ਵੀ ਨਹੀਂ ਜ਼ਰੂਰੀ ਹੁੰਦੀ ਹੈਗੀ, ਕਿਉਂਕਿ ਉਸ ਚੁੱਪ ਦੇ ਨਾਲ ਤੁਸੀਂ ਆਪਣੇ ਅੰਦਰ ਪਤਾ ਨਹੀਂ ਕਿੰਨੇ ਕੁ ਰੌਲੇ ਪਾ ਲਏ ਹੁੰਦੇ ਨੇ, ਤੁਸੀਂ ਆਪਣੇ ਅੰਦਰ ਕਿੰਨੇ ਕੁ ਸਵਾਲ ਦੱਬ ਲਏ ਹੁੰਦੇ ਨੇ। ਫਿਰ ਉੱਥੇ ਤੁਹਾਡੀ ਚੁੱਪ ਦਾ ਟੁੱਟਣਾ ਬਹੁਤ ਜ਼ਰੂਰੀ ਹੁੰਦਾ, ਕਿਉਂਕਿ ਜੇ ਉਹ ਨਹੀਂ ਟੁੱਟਦੀ ਹੈਗੀ ਤੇ ਜਿਹੜਾ ਅੰਦਰ ਵਾਲਾ ਸ਼ੋਰ ਆ ਉਹ ਤੁਹਾਨੂੰ ਅੰਦਰੋਂ ਅੰਦਰੀ ਘੁਣ ਵਾਂਗੂ ਖਾ ਜਾਏਗਾ, ਤੇ ਜਿਹਨੂੰ ਕਿ ਅੱਜ ਆਪਾਂ ਡਿਪਰੈਸ਼ਨ, ਐਂਗਜ਼ਾਇਟੀ ਜਿਹੜਾ ਉਹ ਕਹਿ ਦਿੰਨੇ ਆ, ਕਿਉਂਕਿ ਬਹੁਤੇ ਲੋਕ ਜਿਹੜੇ ਨੇ ਉਹ ਆਪਣੀਆਂ ਗੱਲਾਂ ਡਿਸਕਸ਼ਨ ਦੇ ਤੌਰ ਤੇ ਕਹਿ ਲਓ ਜਾਂ ਕਿਸੇ ਨਾਲ ਸ਼ੇਅਰ ਹੀ ਨਹੀਂ ਕਰਨਾ ਚਾਹੁੰਦੇ ਹੈਗੇ, ਕਿਉਂਕਿ ਉਹਨਾਂ ਦੇ ਅੰਦਰ ਬਹੁਤ ਸ਼ੋਰ ਮੱਚ ਰਿਹਾ ਹੁੰਦਾ, ਪਰ ਉਹਨਾਂ ਦੇ ਮੂੰਹ ਤੇ ਚੁੱਪੀ ਹੁੰਦੀ ਏ ਔਰ ਉਹਨਾਂ ਨੂੰ ਕੋਈ ਇਹੋ ਜਿਹਾ ਇਨਸਾਨ ਵੀ ਨਹੀਂ ਮਿਲਦਾ ਹੈਗਾ ਜਿਹਦੇ ਨਾਲ ਉਹ ਗੱਲਾਂ ਸ਼ੇਅਰ ਕਰ ਸਕਣ, ਜਾਂ ਜਿਹੜੇ ਮਿਲਦੇ ਨੇ ਉਹਨਾਂ ਨੂੰ ਭਰੋਸਾ ਹੀ ਨਹੀਂ ਰਹਿੰਦਾ ਹੈਗਾ ਕਿਸੇ ਦੇ ਉੱਪਰ। ਸੋ ਉੱਥੇ ਤੁਹਾਡੀ ਚੁੱਪ ਦਾ ਟੁੱਟਣਾ ਵੀ ਬਹੁਤ ਜ਼ਰੂਰੀ ਹੋ ਜਾਂਦਾ ਹੈਗਾ ਏ। ਸੋ ਚੁੱਪ ਦੇ ਉੱਪਰ ਕੰਮ ਕਰਨਾ ਬਹੁਤ ਜ਼ਰੂਰੀ ਹੈ ਕਿ ਕਿੱਥੇ ਤੁਹਾਨੂੰ ਚੁੱਪ ਕਰਨਾ ਚਾਹੀਦਾ ਹੈਗਾ ਔਰ ਕਿੱਥੇ ਤੁਹਾਨੂੰ ਜਿਹੜਾ ਆਪਣਾ ਚੁੱਪ ਨੂੰ ਤੋੜਨਾ ਚਾਹੀਦਾ ਹੈਗਾ ਏ। ਜਿੱਥੇ ਤੁਹਾਡੀ ਚੁੱਪ ਦੇ ਟੁੱਟਣ ਦੇ ਨਾਲ ਰਿਸ਼ਤਿਆਂ ਦੇ ਵਿੱਚ ਮਤਲਬ ਪਿਆਰ ਮੁਹੱਬਤ ਵਧੇਗਾ, ਤੁਹਾਡੇ ਚੁੱਪ ਰਹਿਣ ਨਾਲ ਤੇ ਰਿਸ਼ਤਿਆਂ 'ਚ ਦੂਰੀ ਆ ਗਈ ਸੀਗੀ, ਪਰ ਜਿੱਥੇ ਤੁਸੀਂ ਆਪਣੀ ਚੁੱਪ ਤੋੜੋ ਤੇ ਰਿਸ਼ਤਿਆਂ ਦੇ ਵਿੱਚ ਪਿਆਰ ਮੁਹੱਬਤ ਵਧੇਗਾ, ਰਿਸ਼ਤਿਆਂ ਦੇ ਵਿੱਚ ਮੇਲ ਮਿਲਾਪ ਵਧੇਗਾ, ਉੱਥੇ ਵੀ ਚੁੱਪ ਤੋੜਨੀ ਬਹੁਤ ਜ਼ਰੂਰੀ ਹੁੰਦੀ ਹੈ। ਕਿਉਂਕਿ ਮੈਂ ਬਹੁਤੇ ਰਿਸ਼ਤੇ ਇਹੋ ਜਿਹੇ ਵੀ ਵੇਖੇ ਨੇ ਜਿਹੜੇ ਮਤਲਬ ਸਿਰਫ ਇਸ ਕਰਕੇ ਅਗਾਂਹ ਨਹੀਂ ਵੱਧਦੇ ਹੈਗੇ ਕਿਉਂਕਿ ਉਹ ਕਹਿੰਦੇ ਨੇ ਕਿ ਸਾਨੂੰ ਤੇ ਕਿੰਨੇ ਸਾਲ ਹੋ ਗਏ ਨੇ ਅਸੀਂ ਆਪਸ 'ਚ ਕਦੀ ਗੱਲ ਹੀ ਨਹੀਂ ਕੀਤੀ ਹੈਗੀ। ਹਾਲਾਂਕਿ ਗੱਲ ਕਿਹੜੀ ਪਿੱਛੇ ਗੱਲ ਬੰਦ ਹੋਈ ਸੀ ਉਸ ਗੱਲ ਦਾ ਕਿਸੇ ਨੂੰ ਚੇਤਾ ਵੀ ਨਾ ਹੋਵੇ ਭਾਵੇਂ, ਜੇ ਚੇਤਾ ਹੋਵੇ ਵੀ, ਪਰ ਉਸ ਗੱਲ ਦੇ ਅੱਜ ਕੋਈ ਅਰਥ ਨਹੀਂ ਨਿਕਲਦੇ। ਹੋ ਸਕਦਾ ਦਸ ਸਾਲ ਪਹਿਲਾਂ ਉਹਦੇ ਬਹੁਤ ਅਰਥ ਹੋਣ, ਪਰ ਅੱਜ ਉਸ ਗੱਲ ਦੇ ਕੋਈ ਅਰਥ ਨਹੀਂ ਹੈਗੇ। ਤਾਂ ਉੱਥੇ ਚੁੱਪ ਦਾ ਟੁੱਟਣਾ ਬਹੁਤ ਜ਼ਰੂਰੀ ਹੁੰਦਾ, ਕਿਉਂਕਿ ਉਸ ਚੁੱਪ ਕਰਕੇ ਤੁਹਾਡੇ ਰਿਸ਼ਤੇ ਜਿਹੜੇ ਨੇ ਉਹ ਦੂਰ ਹੋ ਰਹੇ ਨੇ। ਜੇ ਤੁਸੀਂ ਉਹ ਚੁੱਪ ਨੂੰ ਤੋੜੋਗੇ ਤੇ ਤੁਹਾਡੇ ਮੇਲ ਮਿਲਾਪ, ਰਿਸ਼ਤੇ ਅਗਾਂਹ ਵਧਣਗੇ ਤੇ ਆਉਣ ਵਾਲੀਆਂ ਪੀੜ੍ਹੀਆਂ ਦੇ ਵਿੱਚ ਵੀ ਮਤਲਬ ਉਹ ਮੇਲ ਮਿਲਾਪ ਵਧੇਗਾ। ਹੋ ਸਕਦਾ ਤੁਹਾਡੀ ਚੁੱਪ ਕਾਰਨ ਜਿਹੜੀਆਂ ਆਉਣ ਵਾਲੀਆਂ ਪੀੜ੍ਹੀਆਂ ਨੇ ਉਹ ਵੀ ਚੁੱਪ ਵੱਟੀ ਰੱਖਣ ਤੇ ਪਤਾ ਕਿਸੇ ਨੂੰ ਵੀ ਨਾ ਹੋਵੇ ਕਿ ਅਸਲ ਦੇ ਵਿੱਚ ਗੱਲ ਕਦੋਂ ਹੋਈ ਸੀ, ਕਿਹੜੇ ਸੰਨ 'ਚ ਹੋਈ ਸੀ, ਕਿਹੜੇ ਸੰਨ ਸੰਤਾਲੀ ਦੀ ਗੱਲ ਹੋਵੇ ਤੇ ਚੁੱਪ ਹਾਲੇ ਤੀਕ ਵੱਟੀ ਬੈਠੇ ਹੋਈਏ ਆਪਾਂ। ਸੋ ਜ਼ਿੰਦਗੀ ਦੇ ਵਿੱਚ ਚੁੱਪ ਕਿੱਥੇ ਤੇ ਕਿੰਨੀ ਕੁ ਜ਼ਰੂਰੀ ਏ। ਉਮੀਦ ਕਰਦੀ ਹਾਂ ਕਿ ਤੁਹਾਨੂੰ ਅੱਜ ਦਾ ਸਬਕ ਚੰਗਾ ਲੱਗਿਆ ਹੋਵੇਗਾ ਤੇ ਜੇ ਚੰਗਾ ਲੱਗਿਆ ਤੇ ਆਪਣੇ ਨਜ਼ਦੀਕੀਆਂ ਨੂੰ ਜ਼ਰੂਰ ਸ਼ੇਅਰ ਕਰ ਦਿਆ ਕਰੋ, ਸੋ that ਕਿ ਸਬਕ ਜਿਹੜੇ ਨੇ ਉਹ ਫੈਲ ਸਕਣ। ਤੇ ਜਦੋਂ ਸਬਕ ਫੈਲਦੇ ਨੇ ਨਾ, ਤੇ ਮੈਨੂੰ ਰੀਝ ਆਉਂਦੀ ਹੈ ਕਿ ਮੈਂ ਕਦੋਂ ਤੁਹਾਡੇ ਸਬਕ ਜਿਹੜੇ ਨੇ ਉਹ ਛੇਤੀ ਛੇਤੀ ਪੜ੍ਹਾਂ, ਕਿ ਤੁਹਾਡੇ ਨਜ਼ਰੀਏ ਕੀ ਕਹਿੰਦੇ ਨੇ, ਤੁਸੀਂ ਕਿੱਥੇ ਕਿੱਥੇ ਮੇਰੇ ਨਾਲੋਂ ਵੱਖਰੇ ਹੋ ਤੇ ਕਿਉਂ ਵੱਖਰੇ ਹੈ, ਆਪਾਂ ਇਸ ਗੱਲ ਤੇ ਵੀ ਚਰਚਾ ਕਰ ਸਕੀਏ। ਸੋ ਉਮੀਦ ਕਰਦੀ ਹਾਂ ਕਿ ਤੁਹਾਨੂੰ ਸਬਕ ਚੰਗਾ ਲੱਗਿਆ ਹੋਵੇਗਾ। ਚੰਗਾ ਲੱਗਿਆ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਆਪਣੇ ਨਜ਼ਦੀਕੀਆਂ ਤੱਕ ਸ਼ੇਅਰ ਕਰ ਦਿਓ ਤੇ ਆਪਣੇ ਕਮੈਂਟਸ ਜ਼ਰੂਰ ਦੱਸਿਆ ਕਰੋ ਕਿ ਤੁਹਾਡੇ ਇਸ ਸਬਕ ਦੇ ਉੱਪਰ ਕੀ ਕਮੈਂਟਸ ਨੇ। Thank you so much ਸਬਕ ਜ਼ਿੰਦਗੀ ਦੇ ਨਾਲ ਜੁੜਨ ਲਈ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਰੱਬ ਰਾਖਾ, ਟੇਕ ਕੇਅਰ।